ਪਰਚੀਆਂ ਲੈ ਗਿਆ, ਚਾਰ ਹਜ਼ਾਰ ਰੁਪਏ ਦੀਆਂ ਪਰਚੀਆਂ।
ਨਕੋਦਰ ਦੇ ਸਬਜ਼ੀ ਮੰਡੀ ਉਪਕਾਰ ਸੈਂਟਰੀ ਸਟੋਰ ਤੇ, ਜਿਹੜਾ ਕਿ ਪੋਸਟ ਆਫਿਸ ਦੇ ਬਿਲਕੁਲ ਸਾਹਮਣੇ ਆ, ਰਾਤ ਚੋਰਾਂ ਨੇ ਧਾਵਾ ਬੋਲਿਆ ਔਰ ਕੁਝ ਨੁਕਸਾਨ ਕੀਤਾ। ਕੀ ਨੁਕਸਾਨ ਕੀਤਾ, ਆਓ ਤੁਹਾਨੂੰ ਗੱਲ ਕਰਾਉਂਦੇ ਹਾਂ ਉਹਨਾਂ ਨਾਲ। ਕੀ ਨਾਂ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਜੀ।
ਦੁਕਾਨ ਦਾ ਕੀ ਨਾਂ ਜੀ?
ਉਪਕਾਰ ਸੈਂਟਰੀ ਸਟੋਰ।
ਕਿਹੜੀ ਜਗ੍ਹਾ ਤੇ ਹੈ ਜੀ?
ਇਹ ਵੱਡੇ ਡਾਕਖਾਨੇ ਸਾਹਮਣੇ ਸਬਜ਼ੀ ਮੰਡੀ।
ਪੋਸਟ ਆਫਿਸ ਦੇ ਸਾਹਮਣੇ।
ਉਹ ਵੱਡੇ ਵੱਡੇ ਡਾਕ- ਗੱਲਬਾਤ ਇਦਾਂ ਹੋਈ, ਕੋਈ ਚੋਰ ਆਏ ਆ, ਕੈਮਰੇ ਪੁੱਠੇ ਸਿੱਧੇ ਕਰ ਗਏ ਕਿ ਥੋੜੇ ਜਿਹੇ ਪੈਸੇ ਤਿੰਨ ਚਾਰ ਹਜ਼ਾਰ ਰੁਪਈਆ ਲੈ ਗਏ ਆ।
ਕੀ ਗੱਲਬਾਤ ਹੋਈ ਹੈ ਜੀ? ਚਾਰ ਹਜ਼ਾਰ?
ਚਾਰ ਹਜ਼ਾਰ ਰੁਪਈਆ। ਬਾਕੀ ਕੋਈ ਬਚਾਅ ਹੋ ਗਿਆ ਚੋਰੀ ਦਾ, ਕੋਈ ਸਮਾਨ ਨਹੀਂ ਬਾਹਲਾ ਕੋਈ ਚੱਕਿਆ ਚੁੱਕਿਆ, ਬਸ ਇਹ ਕੈਸ਼ ਕੱਢ ਕੇ ਲੈ ਗਏ ਆ।
ਕਿਸੇ ਤੇ ਕੋਈ ਸ਼ੱਕ?
ਕਿਸੇ ਦਾ ਸ਼ੱਕ ਨਹੀਂ ਮੈਨੂੰ ਹੈਗਾ। ਇਹ ਨਹੀਂ ਪਤਾ ਪਿੱਛੇ ਕਿੱਥੋਂ ਦੇ ਆਏ, ਕਿੱਥੋਂ ਨਹੀਂ ਆਏ। ਕੋਠੇ ਵੱਲੋਂ ਆਏ ਆ, ਕੋ ਚਲੇ ਗਏ ਵਾਪਸ।
ਪੁਲਿਸ ਨੂੰ ਤੁਸੀਂ ਇਤਲਾਹ ਕੀਤੀ?
ਅਸੀਂ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਦੇ ਰਿਪੋਰਟ ਦਿੱਤੀ ਸੀ, ਉਹ ਆ ਕੇ ਮੌਕਾ ਦੇਖ ਕੇ ਚਲੇ ਗਏ ਆ। ਬਾਕੀ ਦੇਖ ਲਊਗੇ ਕੀ ਕੀ ਹਿਸਾਬ ਕਿਤਾਬ ਆ।
ਕੁਝ ਕੈਮਰੇ, ਜਿਹੜੇ ਕੈਮਰਿਆਂ ਦੇ ਵਿੱਚ ਕੁਛ ਆਇਆ, ਕੋਈ ਪਤਾ ਲੱਗਾ?
ਤੇ ਕੈਮਰੇ ਜਦੋਂ ਚਲਾਵਾਂਗੇ ਪਤਾ ਲੱਗੂਗਾ। ਕੈਮਰੇ ਲੱਗੇ ਹੋਏ ਦੁਕਾਨ 'ਚ, ਦੇਖਾਂਗੇ ਕੀ ਹੋਇਆ।
ਕੀ ਮੰਗ ਆ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਵੀ ਜੋ ਚੋਰਾਂ ਨੂੰ ਛੇਤੀ ਛੇਤੀ ਫੜਿਆ ਜਾਵੇ।
ਜੀ, ਤੋ ਅਸੀਂ ਪ੍ਰੀਤਮ ਸਿੰਘ ਜੀ, ਉਪਕਾਰ ਸੈਂਟਰੀ ਸਟੋਰ ਜਿਹੜਾ ਸਬਜ਼ੀ ਮੰਡੀ ਡਾਕਖਾਨੇ ਦੇ ਬਿਲਕੁਲ ਸਾਹਮਣੇ ਆ, ਚੋਰਾਂ ਨੇ ਇੱਕ ਨਾਕਾਮ ਕੋਸ਼ਿਸ਼ ਹੀ ਕਵਾਂਗੇ, ਨਾਕਾਮ ਕੋਸ਼ਿਸ਼ ਕੀਤੀ ਆ ਔਰ ਇਹਨਾਂ ਦਾ ਜਿਹੜਾ ਗੱਲੇ ਦੇ ਵਿੱਚੋਂ ਜਿਹੜਾ ਤਿੰਨ ਚਾਰ ਹਜ਼ਾਰ ਰੁਪਈਆ ਸੀ ਉਹ ਲੈ ਗਏ ਆ। ਔਰ ਕੈਮਰੇ ਇੱਥੇ ਦੱਸਣ ਯੋਗ ਆ, ਜਿਹੜੇ ਕੈਮਰੇ ਸੀ ਉਹ ਉਹਨਾਂ ਦੇ ਵੀ ਮੂੰਹ ਘੁਮਾ ਘੁਮੂ ਕੇ ਤਾਰਾਂ ਤੂਰਾਂ ਕੱਢ ਕੇ ਤੇ ਇਹਨਾਂ ਦਾ ਨੁਕਸਾਨ ਕਰਕੇ ਗਏ ਆ। ਪ੍ਰਸ਼ਾਸਨ ਕੋਲੋਂ ਇਹਨਾਂ ਦੀ ਇਹੀ ਮੰਗ ਆ ਕਿ ਇਹਨਾਂ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਫੜਿਆ ਜਾਵੇ ਤਾਂ ਕਿ ਇਹਨਾਂ ਦਾ ਨੁਕਸਾਨ ਜਿਹੜਾ ਪੂਰਾ ਹੋ ਸਕੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।